ਭੁੱਬਾਂ ਮਾਰਦੀ Mehak ਨੇ ਜਤਾਇਆ ਆਪਣੇ ਦਿਲ ਦਾ ਦਰਦ, ਕਿਹਾ ਮੈਂ ਹੁਣ ਥੱਕ ਚੁੱਕੀ ਆਂ, ਹੋਰ ਨਹੀਂ ਸਹਿਆ ਜਾਂਦਾ। ਇਹ ਉਹੀ Mehak ਹੈ ਜੋ ਲਗਭਗ ਪਿਛਲੇ 2 ਮਹੀਨਿਆਂ ਤੋਂ ਆਪਣੇ ਸਹੁਰੇ ਪਰਿਵਾਰ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣੀ ਹੋਈ ਸੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੋਵੇਗਾ ਕਿ Mehak ਦਾ ਵਿਆਹ punjabi vlogger ਦੇ ਭਰਾ ਰਵੀ ਨਾਲ ਹੋਇਆ ਸੀ। ਸਾਰੀ ਫੈਮਿਲੀ ਉਸ ਨੂੰ ਬਹੁਤ ਪਿਆਰ ਦਿੰਦੀ ਸੀ। ਤੁਸੀਂ ਅਕਸਰ Mehak ਨੂੰ ਆਪਣੀ ਸੱਸ ਨਾਲ ਕੁਕਿੰਗ ਵਾਲੀਆਂ ਵੀਡੀਓਜ਼ ਬਣਾਉਂਦੀ ਜ਼ਰੂਰ ਦੇਖਿਆ ਹੋਵੇਗਾ। ਪਰ ਪਤਾ ਨਹੀਂ ਇਸ ਪਰਿਵਾਰ ਨੂੰ ਕਿਹੜੀ ਨਜ਼ਰ ਲੱਗੀ ਕਿ Mehak ਤੇ ਉਸਦੇ ਸਹੁਰੇ ਪਰਿਵਾਰ ਵਿੱਚ ਦਰਾੜ ਪੈ ਗਈ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਵਿੱਚ ਰਹਿੰਦੀ Mehak ਦੀ ਹਾਲਤ ਕਾਫੀ ਨਾਜ਼ੁਕ ਹੋ ਗਈ ਸੀ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਉੱਥੇ ਸਹੀ ਇਲਾਜ ਨਾ ਮਿਲਣ ਕਾਰਨ Mehak ਨੂੰ ਇਕੱਲੀ ਪੰਜਾਬ ਭੇਜ ਦਿੱਤਾ ਗਿਆ। ਔਖੇ ਸਮੇਂ ਵਿੱਚ ਆਪਣਿਆਂ ਦਾ ਸਾਥ ਨਾ ਮਿਲਣ ਕਰਕੇ Mehak ਮਾਨਸਿਕ ਤੌਰ ਤੇ ਬਹੁਤ ਉਦਾਸ ਰਹਿਣ ਲੱਗੀ। Mehak ਦੇ ਇਲਾਜ ਦੌਰਾਨ ਉਸ ਦਾ ਪਤੀ ਰਵੀ ਤੇ ਮਨਿੰਦਰ ਮੰਗਟ ਦੀ ਫੈਮਿਲੀ ਵੀ ਪੰਜਾਬ ਵਿੱਚ ਸੀ, ਪਰ ਪਰਿਵਾਰ ਦਾ ਕੋਈ ਵੀ ਮੈਂਬਰ ਉਸ ਨੂੰ ਮਿਲਣ ਤੱਕ ਨਹੀਂ ਆਇਆ, ਜਿਸ ਕਾਰਨ Mehak ਦਾ ਡਿਪਰੈਸ਼ਨ ਲੈਵਲ ਹੋਰ ਵੱਧ ਗਿਆ ਸੀ। ਜਿੱਥੇ ਕੋਈ ਨਾਲ ਨਹੀਂ ਖੜਿਆ, ਉੱਥੇ ਉਸ ਦੇ ਦੂਰ ਦੇ ਰਿਸ਼ਤੇਦਾਰ ਸਾਹਮਣੇ ਆਏ। ਉਹਨਾਂ ਨੇ ਉਸ ਦੀ ਦੇਖਭਾਲ ਕੀਤੀ, ਇਲਾਜ ਕਰਵਾਇਆ ਤੇ ਆਖਰੀ ਘੜੀ ਤੱਕ ਨਾਲ ਰਹੇ। Mehak ਦੇ ਕੈਨੇਡਾ ਜਾਣ ਮਗਰੋਂ ਲੋਕਾਂ ਨੂੰ ਲੱਗਦਾ ਸੀ ਹੁਣ ਸਭ ਠੀਕ ਹੈ ਤੇ Mehak ਆਪਣੇ ਪਤੀ ਨਾਲ ਰਹਿੰਦੀ ਹੈ। ਪਰ ਅੱਜ Mehak ਨੇ ਆਪਣੇ ਸੋਸ਼ਲ ਮੀਡੀਆ ਤੇ ਦਿਲ ਦਾ ਦਰਦ ਸਾਂਝਾ ਕਰਦਿਆਂ ਕਿਹਾ, ਮੇਰੀ ਚੁੱਪ ਗਵਾਹ ਵਾ ਰੱਬਾ, ਮੈਂ ਸੱਚੀਂ ਥੱਕ ਚੁੱਕੀ ਆਂ। ਇਹ ਗੱਲ ਨੇ ਲੋਕਾਂ ਨੂੰ ਫਿਰ ਸੋਚਣ ਤੇ ਮਜਬੂਰ ਕਰ ਦਿੱਤਾ। ਕਈਆਂ ਨੇ ਕਮੈਂਟ ਕਰਕੇ ਚਿੰਤਾ ਜਤਾਈ। ਕੁਝ ਘੰਟਿਆਂ ਬਾਅਦ Mehak ਨੇ ਇੱਕ ਹੋਰ ਸਟੋਰੀ ਪੋਸਟ ਕੀਤੀ, ਜਿਸ ਵਿੱਚ ਲਿਖਿਆ ਸੀ, ਇਕੱਲੀ ਹੀ ਉਲਝਦੀ ਰਹਿੰਦੀ ਆਂ ਇਸ ਜ਼ਿੰਦਗੀ ਦੀ ਕਿਤਾਬ 'ਚ, ਪਤਾ ਨਹੀਂ ਕਿੰਨਾ ਕੁਝ ਘੁੰਮਦਾ ਇਕੱਲੀ ਦੇ ਦਿਮਾਗ 'ਚ। ਇਹਨਾਂ ਦੋਨਾਂ ਸਟੋਰੀਆਂ ਤੋਂ ਤਾਂ ਇਹੀ ਲੱਗਦਾ ਹੈ ਕਿ Mehak ਅੰਦਰੋਂ ਬਿਲਕੁਲ ਟੁੱਟ ਚੁੱਕੀ ਆ ਅਤੇ ਉਸਦੇ ਦਿਮਾਗ ਵਿੱਚ ਕਈ ਗੱਲਾਂ ਚੱਲ ਰਹੀਆਂ ਹਨ, ਜਿਨ੍ਹਾਂ ਕਰਕੇ ਉਸ ਨੂੰ ਹੁਣ ਕੋਈ ਵੀ ਫੈਸਲਾ ਲੈਣਾ ਬਹੁਤ ਮੁਸ਼ਕਿਲ ਹੋ ਗਿਆ ਵਾ। ਸਾਡਾ ਤਾਂ ਇੱਥੇ ਇਹੋ ਕਹਿਣਾ ਹੈ ਕਿ ਜੋ ਵੀ Mehak ਤੇ ਉਹਦੇ ਸਹੁਰੇ ਪਰਿਵਾਰ ਵਿੱਚ ਚੱਲ ਰਿਹਾ ਵਾ, ਉਹ ਜਲਦ ਤੋਂ ਜਲਦ ਠੀਕ ਹੋਵੇ ਤੇ Mehak ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹੇ। ਹੁਣ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।